ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਜਲਦੀ ਸਕੈਸ਼ ਬਣਾ ਕੇ ਤਿਆਰ ਕਰਾਂਗੇ। ਕਈ ਵਾਰੀ ਗੈਸਟ ਆ ਜਾਂਦੇ ਆ, ਜਲਦੀ ਬਣਾਉਣਾ ਪੈਂਦਾ ਆਪਾਂ ਨੂੰ। ਆਪਾਂ ਪਹਿਲਾਂ ਚੀਨੀ ਘੋਲਦੇ ਆਂ, ਜਿਹਨੂੰ ਬਹੁਤ ਟਾਈਮ ਲੱਗ ਜਾਂਦਾ। ਅੱਜ ਆਪਾਂ ਚੀਨੀ ਨਹੀਂ ਘੋਲਾਂਗੇ, ਜਾਂ ਆਪਾਂ ਗਰਮ ਪਾਣੀ 'ਚ ਘੋਲਦੇ ਆਂ ਵੀ ਜਲਦੀ ਘੁਲ ਜੇ। ਇਹ ਆਪਾਂ ਬੂਰਾ ਖੰਡ ਲੈ ਲਿਆ। ਜੇ ਤੁਹਾਡੇ ਕੋਲੇ ਬੂਰਾ ਖੰਡ ਨਹੀਂ ਹੈਗੀ ਤਾਂ ਤੁਸੀਂ ਚੀਨੀ ਨੂੰ ਮਿਕਸੀ 'ਚ ਪੀਸ ਕੇ ਰੱਖ ਲਓ। ਆਪਾਂ ਬੂਰਾ ਖੰਡ ਪਾ ਲਈ ਇਹਦੇ ਵਿੱਚ। ਇਸ ਤੋਂ ਬਾਅਦ ਆਪਾਂ ਦੁੱਧ ਪਾ ਲਿਆ। ਜੇ ਤੁਸੀਂ ਦੁੱਧ ਨਹੀਂ ਪਾਉਣਾ ਤਾਂ ਤੁਸੀਂ ਪਾਣੀ ਪਾ ਸਕਦੇ ਹੋ। ਫਿਰ ਆਪਾਂ ਸਕੈਸ਼ ਪਾ ਲਿਆ, ਰੂਹ ਅਫਜ਼ਾ ਪਾ ਲਿਆ, ਜੋ ਤੁਹਾਨੂੰ ਪਸੰਦ ਹੈ ਉਹ ਤੁਸੀਂ ਸਕੈਸ਼ ਪਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਚਮਚੇ ਨੂੰ 4-5 ਵਾਰ ਹਿਲਾਵਾਂਗੇ, ਇਹ ਘੁਲ ਜੂਗਾ ਚੰਗੀ ਤਰ੍ਹਾਂ। ਬੂਰਾ ਖੰਡ ਬਹੁਤ ਜਲਦੀ ਘੁਲ ਜਾਂਦੀ ਹੈ, ਚੀਨੀ ਘੁਲਣ ਨੂੰ ਟਾਈਮ ਲੱਗਦਾ। ਦੇਖੋ, ਬੂਰਾ ਖੰਡ ਘੁਲ ਗਈ। ਹੁਣ ਇਸ ਤੋਂ ਬਾਅਦ ਆਪਾਂ ਠੰਡਾ ਪਾਣੀ ਪਾ ਲਾਂਗੇ। ਇਹਨੂੰ ਫਿਰ ਇੱਕ ਦੋ ਵਾਰ ਹਿਲਾ ਦਾਂਗੇ ਚਮਚੇ ਨੂੰ। ਸਕੈਸ਼ ਆਪਣਾ ਸ਼ਰਬਤ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਬਰਫ਼ ਪਾ ਦਾਂਗੇ। ਜੇ ਸਕੂਲੋਂ ਬੱਚੇ ਆਏ ਆ, ਉਹਨਾਂ ਨੂੰ ਜਲਦੀ ਜਲਦੀ ਬਣਾ ਕੇ ਦੇ ਦਿਓ, ਜਾਂ ਗੈਸਟ ਆਏ ਆ ਤਾਂ ਬਹੁਤ ਜਲਦੀ ਤਿਆਰ ਹੋ ਜਾਂਦਾ। ਤੁਸੀਂ ਇਸ ਤਰ੍ਹਾਂ ਜਲਦੀ ਬਣਾ ਕੇ ਸਰਵ ਕਰ ਸਕਦੇ ਹੋ। ਆਪ ਪੀਓ ਤੇ ਬੱਚਿਆਂ ਨੂੰ ਪਿਲਾਓ।